Shane Punjab News ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਲੱਕੀ ਕੁਰਾਲੀ। ਸੋ ਅਸੀਂ ਖੜੇ ਹਾਂ ਕੁਰਾਲੀ ਦੀ ਜੋ ਮੇਨ ਲੈਡ ਹੈਡ ਹੈ ਉਹਨਾਂ ਦੇ ਚੌਂਕ ਵਿੱਚ, ਜਿੱਥੇ ਕਿ ਅੱਜ 30 ਦਸੰਬਰ ਜੋ ਕਿ ਕਿਸਾਨ ਵੀਰਾਂ ਵੱਲੋਂ ਕਾਲ ਦਿੱਤੀ ਗਈ ਸੀ, ਬੰਦ ਸੀ। ਸੋ ਤੁਸੀਂ ਦੇਖ ਰਹੇ ਹੋ ਪੂਰਾ ਸ਼ਾਂਤੀਪੂਰਵਕ ਬੰਦ ਕੀਤਾ ਜਾ ਰਿਹਾ ਹੈ, ਪਰ ਕਿਸਾਨ ਵੀਰਾਂ ਦਾ ਕਹਿਣਾ ਹੈ ਕਿ ਸਾਨੂੰ ਜੋ ਅਸੀਂ ਲੋਕਾਂ ਨੂੰ ਹੈਰਾਨ ਕਰ ਰਿਹਾ, ਇਸ ਵਿੱਚ ਸਾਡੀ ਕੋਈ ਖੁਸ਼ੀ ਨਹੀਂ ਹੁੰਦੀ, ਪਰ ਸਾਨੂੰ ਸਰਕਾਰਾਂ ਹੀ ਮਜਬੂਰ ਕਰਦੀਆਂ ਹਨ ਧਰਨੇ ਲਾਉਣ ਲਈ। ਸੋ ਦੇਖਦੇ ਰਹੋ Shane Punjab News ਚੈਨਲ, ਮੈਂ ਤੁਹਾਡਾ ਆਪਣਾ।
ਨਰਿੰਦਰ ਮੋਦੀ ਮੁਰਦਾਬਾਦ! ਨਰਿੰਦਰ ਮੋਦੀ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਕਿਸਾਨ ਯੂਨੀਅਨ ਜਿੰਦਾਬਾਦ! ਕਿਸਾਨ ਯੂਨੀਅਨ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! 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 ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਸੈਂਟਰ ਸਰਕਾਰ ਮੁਰਦਾਬਾਦ! ਸੈਂਟਰ ਸਰਕਾਰ ਮੁਰਦਾਬਾਦ! ਕਿਸਾਨ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ!
ਦਿੱਤਾ ਗਿਆ ਤੇ ਕਿਹੜੀ ਕਿਹੜੀ ਚੀਜ਼ਾਂ ਨੂੰ ਇੱਥੇ ਸਹੂਲਤ ਦਿੱਤੀ ਜਾਈ?
ਅਸੀਂ ਜੀ, ਸਾਡੀ ਕਾਲ ਦੀ ਕਿਸਾਨਾਂ ਜਥੇਬੰਦੀਆਂ ਦੀ ਵੀ ਆਪਣਾ ਜੀ ਕਾਲ ਦਾ, ਜਾਣੀ ਕਿ ਵੀ ਅਸੀਂ ਸਾਰੇ ਬੰਦੇ ਇੱਥੇ ਇਕੱਠੇ ਹੋਏ ਆ। ਇਹ ਸੱਦਾ ਕਈ ਦਿਨ ਪਹਿਲਾਂ ਦਾ ਦਿੱਤਾ ਗਿਆ ਤਾ ਜੀ, ਉਹਦੇ ਕਰਕੇ ਅਸੀਂ ਧਰਨਾ ਪ੍ਰਦਰਸ਼ਨ ਕਰ ਰਹੇ ਹਾਂ, ਸ਼ਾਂਤਮਈ ਕਰ ਰਹੇ ਹਾਂ, ਕਿਸੇ ਨੂੰ ਤੰਗ ਨਹੀਂ ਕਰ ਰਹੇ। ਰੋਡ ਜਾਮ ਕਰਿਆ ਵਾ, ਕੋਈ ਮਰੀਜ਼ ਨੂੰ ਨਹੀਂ ਰੋਕ ਰਹੇ, ਕੋਈ ਏਅਰਪੋਰਟ ਵਾਲੀ ਗੱਡੀ ਨੂੰ ਰੋਕ ਰਹੇ। ਅਸੀਂ ਬਿਲਕੁਲ ਸਹੀ ਬੈਠੇ ਹਾਂ ਜੀ ਇੱਥੇ।
ਵਿਆਹ ਵਾਲਿਆਂ ਨੂੰ ਵੀ ਜੀ ਛੋਟ ਦਿੱਤੀ ਹੋਈ ਆ। ਜਿੰਨੇ ਵਿਆਹ ਵਾਲੇ ਮਤਲਬ ਹੈ ਜੀ, ਉਹਨਾਂ ਨੂੰ ਦੇਖ ਕੇ ਉਹਨਾਂ ਦੇ ਕਾਰਡ ਉਹਨਾਂ ਨੂੰ ਛੱਡਿਆ ਜਾ ਰਿਹਾ। ਕੋਈ ਡਿਊਟੀ, ਐਮਰਜੈਂਸੀ ਡਿਊਟੀ ਵਾਲੇ ਆ, ਉਹਨਾਂ ਨੂੰ ਵੀ ਭੇਜਿਆ ਜਾ ਰਿਹਾ ਜੀ।
ਸੋ ਸਰਕਾਰਾਂ ਕਿਉਂ ਮਜਬੂਰ ਕਰ ਰਹੇ ਹਨ ਧਰਨੇ ਲਾਉਣ ਤੇ, ਜਦੋਂ ਕਿ ਆਮ ਲੋਕ ਵੀ ਪਰੇਸ਼ਾਨ ਹੋ ਰਿਹਾ ਹੈ? ਸੋ ਕੀ ਕਹਿਣਾ ਚਾਹੋ?
ਸਰਕਾਰਾਂ ਇਦਾਂ ਜੀ, ਗੱਲ ਕੁਝ ਕਹਿੰਦੇ ਹੋਰ ਆ, ਕਹਿ ਕੇ ਮੁੱਕਰ ਜਾਂਦੇ ਜੀ। ਅੱਜ ਸਾਡਾ ਜੀ ਬੁੱਢਾ ਜਰਨੈਲ ਅੱਜ 35ਵੇਂ ਦਿਨ ਜਾਣੀ ਕਿ ਵੀ ਆਖਰੀ ਸਾਹ ਤੇ ਪਿਆ ਜੀ, ਕੋਈ ਉੱਥੇ ਜਾ ਕੇ ਪੁੱਛ ਨਹੀਂ ਰਿਹਾ। ਇੰਨਾ ਵੈਂਟੀਲੇਟਰ ਤੇ ਲੱਗਿਆ ਵਾ ਜੀ। ਹੁਣ ਦੱਸੋ ਜੀ, ਹੁਣ ਧਰਨੇ ਪ੍ਰਦਰਸ਼ਨ ਕਰੂੰਗੇ, ਹੋਰ ਕਿਆ ਅਸੀਂ ਹੋਰ ਕਿਆ ਕਰੂੰਗੇ ਜੀ? ਕਿਹਦਾ ਜੀ ਕਰਦਾ, ਇੰਨੀ ਧੁੰਦ ਪੈਂਦੀ ਇੰਨੀ ਟੈਂਪਰੇਚਰ 'ਚ ਉਰੇ ਬਾਹਰ ਆਉਣੇ ਨੂੰ।
ਤੁਹਾਡਾ ਕਹਿਣਾ ਮਕਸਦ ਹੈ ਕਿ ਆਮ ਲੋਕਾਂ ਨੂੰ ਜੋ ਤੰਗ ਪਰੇਸ਼ਾਨ ਹੋਣ ਦਾ ਜੋ ਕਾਰਨ ਹੈ, ਉਹ ਸਰਕਾਰਾਂ ਹੀ ਹੈ, ਕਿਉਂਕਿ ਅਗਰ ਕਿਸਾਨ ਦੁਖੀ ਹੈ ਤਾਂ ਸਰਕਾਰਾਂ ਦੇ ਕਾਰਨ ਹੀ ਦੁਖੀ ਹੈ।
ਸਰਕਾਰਾਂ ਕਾਰਨ ਹੀ ਦੁਖੀ। ਸਰਕਾਰਾਂ ਤਾਂ ਇੰਨੀਆਂ ਕੁ ਜਾਣੀ ਕਿ ਜੀ ਵੀ ਗੱਲੇ ਛੱਡ ਦੋ। ਹੁਣ ਪਹਿਲਾਂ ਉਹਨਾਂ ਨੇ ਹਾਂ ਕਰੀ ਜੀ, ਉੱਥੇ ਧਰਨਾ ਲਾ ਕੇ ਮੁੜ ਕੇ ਆ ਕੇ ਇਹਨਾਂ ਨੇ MSP ਦੀ ਗਾਰੰਟੀ ਦੀ ਪਹਿਲਾਂ ਹਾਂ ਕਰਕੇ ਹੁਣ ਜਵਾਬ ਦੇ ਦਿੱਤਾ ਜੀ।
ਹਾਂ ਨਹੀਂ ਜੀ, 2014 ਚ ਜਦੋਂ ਮੋਦੀ ਸਰਕਾਰ ਆਈ ਸੀ, ਉਹ ਤੋਂ ਪਹਿਲਾਂ ਮੋਦੀ ਜੀ ਨੇ ਵਾਅਦਾ ਕਰਿਆ ਤਾ ਵੀ ਇੱਕ ਸਾਰੇ ਕਿਸਾਨਾਂ ਨੂੰ MSP ਦਈ ਜਾਊਗੀ, ਜਦ ਕਿ ਸਾਨੂੰ ਸਿਰਫ 6%, ਹਿੰਦੁਸਤਾਨ 'ਚ ਜਿੰਨੇ ਜ਼ਿਮੀਂਦਾਰ ਹੈ, 6% ਨੂੰ MSP ਮਿਲਦੀ ਹੈ, 94% ਨੂੰ ਕੋਈ MSP ਨਹੀਂ ਹੈ। ਅਸੀਂ ਸਿਰਫ 6% MSP ਵਾਲੇ 100% MSP ਵਾਸਤੇ ਤੇ ਜਿਹੜੇ ਤਿੰਨ ਕਾਲੇ ਕਾਨੂੰਨ ਤੇ ਉਹਨਾਂ ਦੇ ਖਿਲਾਫ ਅਸੀਂ ਜਦੋਂ ਉੱਥੇ ਕਰੀਬ 700 ਬੰਦਾ ਸ਼ਹੀਦ ਕਰਾ ਕੇ ਮੋਦੀ ਸਰਕਾਰ ਨੂੰ ਉਹਨਾਂ ਦੇ ਕਰੇ ਹੋਏ ਵਾਅਦੇ ਯਾਦ ਕਰਵਾਏ, ਉਹ ਤੋਂ ਬਾਅਦ ਉਹਨਾਂ ਨੇ ਦੁਬਾਰਾ ਸਾਡੇ ਨਾਲ ਵਾਅਦੇ ਕਰੇ। ਹੁਣ ਜਿਹੜੀ ਵਾਅਦਾ ਖਿਲਾਫੀ ਹੋਈ ਹੈ, ਅਸੀਂ ਉਹਦੇ ਖਿਲਾਫ ਦੁਬਾਰਾ ਆਵਾਜ਼ ਚੁੱਕ ਰਹੇ ਹਾਂ। ਸਾਡਾ ਕੋਈ ਮਕਸਦ ਨਹੀਂ ਆਮ ਲੋਕਾਂ ਨੂੰ ਤੰਗ ਕਰੀਏ, ਸਾਨੂੰ ਆਪਣੇ ਕੰਮ ਬਹੁਤ ਹੈ। ਜੀਰੀ ਦੇ ਵਿੱਚ ਸਾਨੂੰ 2-200 ਤੋਂ ਲੈ ਕੇ 5-500 ਰੁਪਏ ਪ੍ਰਤੀ ਕੁਇੰਟਲ ਦਾ ਕੱਟ ਲਵਾਉਣਾ ਪਿਆ। ਇੱਕ ਇੱਕ ਹਫ਼ਤਾ ਅਸੀਂ ਪਰੇਸ਼ਾਨ ਹੋ ਕੇ ਆਪਣੀਆਂ ਫਸਲਾਂ ਵੇਚੀਆਂ, ਜਿਹਦੇ ਬਿਨਾਂ ਬਿਲਕੁਲ ਵੀ ਸਰ ਨਹੀਂ ਸਕਦਾ। ਤੇ ਸਾਡੀ ਫਸਲ ਦੇ ਨਾਲ ਹੀ 2020 ਦੇ ਵਿੱਚ ਜਿਹੜੀ GDP ਬਚੀ ਹੋਈ ਸੀ, ਸਿਰਫ ਜ਼ਿਮੀਂਦਾਰਾਂ ਦੇ ਸਿਰ ਤੇ ਬਚੀ ਹੋਈ ਸੀ। ਬਟ ਅੱਜ ਸਰਕਾਰ ਕੀ ਚਾਹੁੰਦੀ ਹੈ ਕਿ ਸਾਰਾ ਕੁਝ ਇਕੱਠਾ ਕਰਕੇ ਕਾਰਪੋਰੇਟ ਦੇ ਹੱਥ 'ਚ ਦੇ ਦਿੱਤਾ ਜਾਵੇ ਤੇ ਬਾਕੀ ਜਿੰਨੇ ਜ਼ਿਮੀਂਦਾਰ ਨੇ ਉਹਨਾਂ ਸਾਰਿਆਂ ਨੂੰ ਖਤਮ ਕਰਤਾ ਜਾਵੇ। ਉਹਦੇ ਨਵੇਂ-ਨਵੇਂ ਤਰੀਕੇ ਕੱਢੇ ਜਾ ਰਹੇ। ਹੁਣ ਇੱਕ ਨਵਾਂ ਤਰੀਕਾ ਕੱਢਿਆ ਵੀ ਜਿਹੜੇ ਕਾਲੇ ਕਾਨੂੰਨ ਪਹਿਲਾਂ ਸੈਂਟਰ ਪਾਸ ਕਰ ਰਿਹਾ ਸੀ, ਉਹ ਹੁਣ ਇੱਕ ਨਵੀਂ ਖੇਤੀ ਨੀਤੀ ਦੇ ਤਹਿਤ ਪੂਰੀਆਂ ਸਟੇਟਾਂ ਦੇ ਜਿੱਦਾਂ GST ਲਾਗੂ ਕਰੀ ਹੈ, ਉੱਦਾਂ ਲਾਗੂ ਕਰਨ ਦੀ ਕੋਸ਼ਿਸ਼ ਕਰੀ ਜਾ ਰਹੀ ਹੈ। ਤੇ ਕਈ ਸਟੇਟਾਂ ਨੇ ਜਵਾਬ ਵੀ ਨਹੀਂ ਦਿੱਤਾ, ਜਿਹਦੇ 'ਚ ਪੰਜਾਬ ਗੌਰਮੈਂਟ ਵੀ ਨਾਲ ਹੈ। ਪੰਜਾਬ ਗੌਰਮੈਂਟ ਨੂੰ 15 ਦਿਨ ਦਾ ਟਾਈਮ ਮਿਲਿਆ ਤਾਂ ਅੱਜ ਤਕਰੀਬਨ ਡੇਢ ਮਹੀਨਾ ਹੋ ਗਿਆ, ਪੰਜਾਬ ਗੌਰਮੈਂਟ ਨੇ ਉਹਦੀ ਕੋਈ ਗੱਲ ਨਹੀਂ ਕਰੀ। ਭਗਵੰਤ ਮਾਨ ਸਾਹਿਬ ਨੇ ਉਹ ਤੋਂ ਵੱਡਾ ਸਾਨੂੰ ਤੋਹਫਾ ਇਹ ਦਿੱਤਾ ਵੀ ਆਪਣੇ ਪਰਿਵਾਰ ਸਮੇਤ ਵਿਦੇਸ਼ ਯਾਤਰਾ ਤੇ ਚਲੇ ਗਏ। ਬਾਕੀ ਜੋ ਵੀ ਉਰੇ ਜਨਤਾ ਹੈ, ਅਸੀਂ ਆਮ ਜਨਤਾ ਨੂੰ ਕੋਈ ਪਰੇਸ਼ਾਨ ਨਹੀਂ ਕਰ ਰਹੇ। ਜੋ ਜ਼ਰੂਰੀ ਸਹਾਇਤਾ ਹੈ ਲੋਕਾਂ ਨੂੰ ਪੂਰੀ ਪ੍ਰੋਵਾਈਡ ਕੀਤੀ ਜਾ ਰਹੀ ਹੈ।
ਹੋਰ ਹੈ ਜੀ, ਜਿਹੜੀ BJP ਸਰਕਾਰ ਹੈ ਜੀ, ਤੁਸੀਂ ਪੁਰਾਣੇ ਸੈਸ਼ਨ ਕੱਢ ਕੇ ਦੇਖ ਲਓ, ਇਹਨਾਂ ਨੇ ਸਵਾਮੀਨਾਥਨ ਰਿਪੋਰਟ, ਸਵਾਮੀਨਾਥਨ ਰਿਪੋਰਟ ਦੇ ਕਹਿ ਕਹਿ ਕੇ ਹੀ ਇਹ ਸਰਕਾਰ ਆਈ ਸੀ। ਜਿੰਨਾ BJP ਨੇ ਲਾਰਾ ਲਾਇਆ ਸਵਾਮੀਨਾਥਨ ਰਿਪੋਰਟ ਦਾ, ਹੁਣ ਸਵਾਮੀਨਾਥਨ ਰਿਪੋਰਟ ਕਿੱਥੇ ਗਈ? ਹੁਣ ਉਹਦੇ ਪਰ ਗੌਰਮੈਂਟ ਖੜਦੀ ਨਹੀਂ ਹੈ। ਅਸੀਂ ਤਾਂ ਕਹਿੰਦੇ ਸਵਾਮੀਨਾਥਨ ਰਿਪੋਰਟ ਲਾਗੂ ਕਰ ਦਿਓ, ਸਾਨੂੰ ਲੋੜ ਹੀ ਨਹੀਂ ਇੱਥੇ ਮਰਨੇ ਦੀ। ਜਿੰਨਾ ਜੁਮਲੇਬਾਜ਼ ਮੋਦੀ ਔਰ ਅਮਿਤ ਸ਼ਾਹ, ਇੰਨਾ ਕੋਈ ਨਹੀਂ ਹੈ। ਬਾਕੀ ਇਹ ਦੂਆ ਸਾਡਾ ਝੰਡਾ ਰਲਿਆ ਵਾ, ਹੁਣ ਇਹ ਵੀ ਇਹੀ ਕੰਮ ਪਰ ਹੁਣ ਆਸਟ੍ਰੇਲੀਆ ਬੈਠਾ। ਬਾਕੀ ਸਾਡੀ ਬੀਬੀ ਹੈ ਇੱਥੇ ਚੁਟਕੀਆਂ ਮਾਰ ਮਾਰ MSP ਦਵਾਉਂਦੀ ਸੀ। ਆ ਸਾਡੇ ਪਿੰਡ ਮੰਦੋ ਨਾ ਜਾ ਕੇ ਰੋਡ ਦੇਖ ਲਓ, ਤੇ ਮੈਂ ਕਹਿੰਦਾ ਗੱਡੀਆਂ ਸਾਨੂੰ ਰੋਡ ਤੇ ਖੜਾ ਕੇ ਜਾਣੀਆਂ ਪਏ ਕਰਨੀਆਂ, ਤੁਰ ਕੇ ਜਾਣਾ ਪਏ ਕਰਨਾ, ਇੰਨਾ ਬੁਰਾ ਹਾਲ, ਇੰਨੇ ਖੱਡੇ ਆ ਜੀ।
ਸਰਕਾਰਾਂ ਨੇ ਸਾਡਾ 7 ਤੇ ਲੈ ਕੇ 17 ਤੱਕ ਅਕਾਲੀ ਰਹੇ ਆ, ਉਹਨਾਂ ਨੇ ਸਾਡਾ ਪੰਜਾਬ ਦਾ ਕੁਛ ਨਹੀਂ ਸਵਾਰਿਆ। ਫਿਰ
ਕਹਿਣ ਦਾ ਮਕਸਦ ਹੈ ਕਿ ਸਰਕਾਰ ਸੱਤਾ ਵਿੱਚ ਆਉਣ ਤੋਂ ਪਹਿਲਾਂ ਕੁਝ ਹੋਰ ਹੁੰਦੀ ਹੈ ਤੇ ਜਦੋਂ ਸੱਤਾ ਮਿਲ ਜਾਂਦੀ ਹੈ ਤਾਂ ਕੁਝ ਹੋਰ।
ਸੱਤਾ ਮਿਲੇ ਤਾਂ ਕੁਝ ਹੋਰ ਹੋ ਜਾਂਦੇ। ਹਾਂ ਜੀ, ਹਾਂ, ਵੈਸੇ ਨਹੀਂ, ਉਹ ਨਹੀਂ ਹੈ। ਇਹ ਸਾਰੇ ਹੀ ਇਹ ਜਾਣੀ ਕਿ ਵੀ ਉਹ ਨਹੀਂ, ਇਹਨਾਂ ਨੇ ਬੇੜਾ ਗਰਕ ਕਰਿਆ ਬਾਈ। ਹਾਂ ਜੀ।
ਹਾਂ ਵੀਰ ਜੀ, ਅੱਜ ਕਿਸਾਨ ਧਰਨਾ ਦੇ ਰਹੇ ਆ, ਸੋ ਕੀ ਕਹਿਣਾ ਚਾਹੋਗੇ ਅੱਜ ਦਾ?
ਮੈਂ ਤਾਂ ਕਹਿੰਦਾ ਜੀ, ਬਹੁਤ ਵਧੀਆ ਕਰ ਰਹੇ ਜੀ ਇਹ। ਸਾਰੇ ਕਿਸਾਨ ਰਲ ਕੇ, ਇਕੱਠੇ ਹੋ ਕੇ ਏਕੇ ਨਾਲ ਇਹ ਕੰਮ ਕਰਾ ਸਕਦੇ ਆ। ਮੋਦੀ
ਕਿਸਾਨ ਵੀਰ ਵੀ ਕਹਿ ਰਹੇ ਕਿ ਧਰਨਾ ਦੇਣਾ ਸਾਡੀ ਖੁਸ਼ੀ ਨਹੀਂ, ਸਾਡੀ ਮਜਬੂਰੀ ਹੈ।
ਮਜਬੂਰੀ ਤਾਂ ਹੈ ਉਹ ਹੈ ਜੀ, ਫਸਲਾਂ ਰੁੜ ਰਹੀਆਂ, ਕਿਸੇ ਰੇਟ ਨਹੀਂ ਮਿਲ ਰਿਹਾ, ਇਹ ਧੱਕਾ ਹੋ ਰਿਹਾ ਹੈ। ਇਹ ਧੱਕਾ ਸਾਰੇ ਪੰਜਾਬ ਨਾਲ ਕਿਆ ਹਿੰਦੁਸਤਾਨ ਨਾਲ ਹੀ ਹੋ ਰਿਹਾ। ਸਰਕਾਰਾਂ ਧੱਕਾ ਕਰ ਰਹੀਆਂ ਜੀ।
ਧੰਨਵਾਦ ਵੀਰ ਜੀ।